ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸਤਿ ਸਾਲ ਜੀ ਸਾਰਿਆਂ ਨੂੰ ਤੇ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸੁਖਮਨੀ ਸਾਹਿਬ ਦੀ ਲੜੀ ਚੱਲ ਰਹੀ ਹੈ ਜੀ ਵਾਹਿਗੁਰੂ ਜੀ ਤੇ ਅੱਜ ਕਾਫੀ ਦਿਨਾਂ ਬਾਅਦ ਸਾਨੂੰ ਸੇਵਾ ਮਿਲੀ ਹੈ ਤੇ ਲੜੀ ਤਰ ਲੜੀ ਹਰ ਪਰਿਵਾਰ ਦੀ ਹਰ ਘਰ ਦੀ ਸੇਵਾ ਚੱਲ ਰਹੀ ਆ ਤੇ ਅੱਜ ਸਾਡੀ ਸੇਵਾ ਤੇ ਅਸੀਂ ਮਹਾਰਾਜ ਦੇ ਪ੍ਰਕਾਸ਼ ਦੇ ਹੜੇ ਦੀ ਖੁਸ਼ੀ ਦੇ ਵਿੱਚ ਅੱਜ ਪਕੌੜਿਆਂ ਦੀ ਸੇਵਾ ਕਰ ਰਹੇ ਆ ਤੇ ਸਵੇਰ ਦੇ ਵਜ ਚ ਕਿਉਂਕਿ ਆ ਤਿੰਨ ਤੇ ਆਪਾਂ ਇਸ਼ਨਾਨ ਪਾੜੀ ਕਰਕੇ ਇਹਦੇ ਕੰਮ ਕਰਤਾ ਸ਼ੁਰੂ ਤੇ ਪਕੌੜੇ ਹੋ ਰਿਹਾ ਤਿਆਰ ਸਤ ਜੀ ਜੀ ਤੋਣਾ ਪੱਠੀ ਲਾ ਕੇ ਦੇ ਪਕੌੜੇ ਕਰਤੇ ਆ ਸ਼ੁਰੂ ਤੇ ਆਪਾਂ ਵੀ ਉਹਨਾਂ ਦੇ ਨਾਲ ਹੈਲਪ ਕਰਾ ਦੇ ਹੁਣ ਹਾਂ ਤਕਰੀਬਾ ਸ ਕੱਢੀ ਆ ਉਹਦੇ ਚ ਮੈਂ ਕੱਢੀ ਜਾਣਾ ਬਸ ਇਹ ਜੋ ਕੰਮ ਕਰਣਾ ਹੈ ਇਹ ਕੱਢਣਾ ਪਤਾ ਕੀ ਹੈ ਇਹ ਰੱਬ ਵਗੋ ਹੀ ਆ ਜਦੋਂ ਮੈਨੂੰ ਪਤਾ ਅੱਜ ਵੀ ਅੱਜ ਸੀਗਾ ਤੇ ਮਨ ਜਲਦੀ ਜਲਦੀ ਪੱਤੀ ਜਾ ਰਿਹਾ ਕੋਈ ਨਹੀਂ ਟਾਈਮ ਦੀ ਕੋਈ ਨਹੀਂ ਟਾਈਮ ਹਟ ਕੋ ਜੇ ਡੇਢ ਘੰਟਾ ਆ ਜਾ ਕੋਈ ਗੱਲ ਕੋਈ ਗੱਲ ਨਹੀਂ ਕੋਈ ਠੀਕ ਹੈ ਵਾਹ ਕੁਦੀ ਕਿਰਪਾ ਨਾਲ ਦੁੱਧ ਵਿੱਚ ਬਦਾਮ ਵੀ ਹੋ ਤਾਂ ਗਿਆ ਸਾਡਾ ਹਾਂ ਬਦਾਮ ਐ ਜਦਾ ਕੀਤਾ ਨਾ ਬਦਾਮ ਜਿਹੜੇ ਗ੍ਰाइंड ਹੀ ਕਰ ਲਈ ਜੀ ਤੇ ਲਾਚੀਆਂ ਵੀ ਗ੍ਰाइंड ਕਰਕੇ ਪਾਤੀਆਂ ਐ ਮਿਕਸ ਕਰਕੇ ਇਹ ਦੁੱਧ ਨੂੰ ਅਜੇ ਹੋਣ ਦੀ ਹੈ ਅਜੇ ਨਹੀਂ ਮੈਂ ਕੱਟ ਕਰਤਾ ਵਾ ਉਸ ਹਿਸਾਬ ਨਾਲ ਪੇ ਹੁੰਦਾ ਮੈਂ ਦੁੱਧ ਵਿੱਚ ਜੋ ਜੀ ਪਛਾਤ ਹੋ ਗਿਆ ਤਿਆਰ ਤੇ ਆਪਾਂ ਨੂੰ ਟੱਕ ਲਿਆ ਚੰਗੀ ਤਰ੍ਹਾਂ ਟਾਕੇ ਦਾ ਦੋਰਾ ਕਰ ਲੋ ਨਾ ਨਹੀਂ ਦੋਰਾ ਨਾ ਕਰੀਐ ਇਦਾਂ ਠੀਕ ਆ ਨਾ ਦੋਰਾ ਕਰ ਲੋ ਫੜਨਾ ਸੌਖਾ ਹੋ ਜਾਊਗਾ ਨਾ ਨਹੀਂ ਦੋਰੇ ਕਿਤਾਬਾ ਅੱਛਾ ਅੱਛਾ ਦੋਰਾ ਕਰਕੇ ਨਾ ਇਦਾਂ ਕਵਰ ਕਰਕੇ ਲੈ ਜਾਈਏ ਹਨਾ ਠੀਕ ਐ ਠੀਕ ਐ ਹਾਂ ਚਲੋ ਜੀ ਹੁਣ ਆਪਾਂ ਬਸ 5 ਮਿੰਟ ਰਹਿਂਦੇ ਆ ਦੁੱਧ 5 ਮਿੰਟ ਚੱਲਾਂਗੇ ਹਨਾ ਦੁੱਧ ਵੀ ਰੈਡੀ ਹੈ ਦੁੱਧ ਰੈਡੀ ਹੈ ਨਾ ਰੈਡੀ ਰੈਡੀ ਬੱਚੇ ਚਲੋ ਪਹਿਲੇ ਦਿਨ ਚੱਲੇ ਵੈਗੁਰ ਮੇ ਰੱਖੇ ਇਹਨਾਂ ਤੇ ਇਹਨਾਂ ਨੂੰ ਚੰਗੇ ਕੰਮਾਂ ਲਾਇਆ ਵਾਹਿਗੁਰੂ ਮੇਰ ਰੱਖੇ ਇਹਨਾਂ ਦੇ ਓਏ ਭਾਜੀ ਇਸ਼ਨਾਨ ਕਰਨਾ ਪੈਂਦਾ ਬਾਸ਼ੀਆ ਮਾਂਡੇ ਜਿਹੜਾ ਯਾ ਜਿਹਨ ਮੈਨਾ ਕਰਾਇਆ ਮੈਂ ਹਾਂ ਫਿਟਾ ਲਾ ਤੇ ਚਲੋ ਮਾਰੇ ਕਿਰਪਾ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਚਲੋ ਜੀ ਤੇ ਜਾਓ ਹੋ ਗਿਆ ਬੋ ਵਾਹਿਗੁਰੂ ਜੀ ਅੱਗੇ ਆਜੋ ਮਾਜ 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 ਮਾਰ ਦੋ ਚਲ ਇਹ ਕਰ ਇੱਕ ਨੰਸਾ ਸਰਾਵੈ ਕਰੋ ਦੰਤਨਾ ਸੇ ਅਮੈ ਗੋਣ ਕੋ ਬੈਨ ਕੋ ਪਾਨ ਪ੍ਰਭੈ ਸਹਿਨ ਕਰੋ ਵਾਲਾ ਨਹੀਂ ਤਾਂ ਕਿ ਆਤੁਲੇ ਅੰਤੋ ਕੋ ਜਾਦੇ ਸਾਚਿ ਸੁ ਵੇਸ मैं ताड़े दरबार तो से आइनी सेवा कर रहा था गुरु तारी साहब जी समा आऊं थे फिर बच्चे ने जन्म दी वाह बड़ा बाट चढ़े आ राजे में शिनों पे ना था एक ने बाहर ते एक डेरा था उसके तरह था जब आप उधर किधर पिताजी कल तो साथ जाए मैं तो तुम नाश्ता देता खाने दिए तो मैं तो आधा देता नहीं खाने साधन ही करना